ਵੀ ਭਾਈ ਤੇਰੀ ਕੋਈ ਭੂਆ ਵੀ ਹੈਗੀ ਐ। ਨਾ ਤੂੰ ਇਹਨਾਂ ਨੂੰ ਮੇਰੇ ਕੋਲ ਆਉਣ ਦਿੰਦੀ ਐ ਨਾ ਵਾਸਤਾ, ਹਾਰ ਕੇ ਮੈਨੂੰ ਹੀ ਆਉਣਾ ਪੈਂਦਾ ਹੈ।
ਦੇਖ ਭੈਣੇ, ਇਹ ਤਾਂ ਹੱਥ ਨੂੰ ਹੱਥ ਹੈ, ਜਿਹੋ ਜਿਹਾ ਕਰਾਂਗੇ ਉਹੋ ਜਿਹਾ ਕਰਾ ਲਾਂਗੇ। ਨਾਲੇ ਹੈਪੀ ਸਮਝਦਾਰ ਹੈ, ਮੇਰੇ ਕਹਿਣ ਨਾਲ ਨਹੀਂ ਕੁਛ ਹੁੰਦਾ। ਇਹ ਤੇ ਉਹਨੂੰ ਹੀ ਪਤਾ ਹੈ ਵੀ ਮੈਂ ਕਿੱਥੇ ਜਾਣਾ ਤੇ ਕਿੱਥੇ ਨਹੀਂ ਜਾਣਾ। ਤੂੰ ਤੇ ਸਾਰਾ ਭਾਂਡਾ ਮੇਰੇ ਤੇ ਹੀ ਭੰਨ ਦਿੰਦੇ ਹੋ ਵੀ ਮਾਮੀ ਉਹ ਮਾੜੀ ਹੈ।
ਦੇਖ ਭੈਣੇ, ਅਸੀਂ ਤਾਂ ਨਾਨਕਿਆਂ ਨੂੰ ਹੀ ਕਹਿਣਾਗਾ, ਕਿਉਂਕਿ ਉਹ ਨਾਨਕੀ ਰਹਿੰਦਾ ਹੈ, ਨਾਨਕਿਆਂ ਦੀ ਉਹ ਗੱਲ ਮੰਨਦਾ ਹੈਗਾ। ਆ ਨਾਨਕਿਆਂ ਨੇ ਹੀ ਦਾਦਕਿਆਂ 'ਚ ਪਿਆਰ ਨਹੀਂ ਪੈਣ ਦਿੱਤਾ, ਤਾਂ ਹੀ ਤਾਂ ਉਹ ਮੇਰੇ ਕੋਲੇ ਆਉਂਦਾ ਨਹੀਂ। ਜਦੋਂ ਛੋਟਾ ਹੁੰਦਾ ਸੀ ਨਾ, ਛੁੱਟੀਆਂ ਹੁੰਦੀਆਂ ਸੀ, ਉਹ ਸਾਰਿਆਂ ਨੂੰ ਪਹਿਲਾਂ ਭੂਆ ਕੋਲੇ ਭੱਜਦਾ ਸੀ ਵੀ ਮੈਂ ਭੂਆ ਕੋਲੇ ਜਾਣਾਗਾ। ਅੱਜ ਜਿੱਦੇ ਦਾ ਨਾਨਕੀ ਆਇਆਗਾ, ਉਹਦੇ ਦਾ ਭੂਆ ਦੇ ਘਰੇ ਜਾ ਕੇ ਪੈਰ ਨਹੀਂ ਧਰਿਆ। ਅਸੀਂ ਫਿਰ ਦੋਸ਼ ਤੈਨੂੰ ਨਹੀਂ ਦੇਵਾਂਗੇ ਤਾਂ ਹੋਰ ਕਿਹਨੂੰ ਦੇਵਾਂਗੇ?
ਦੇਖੋ ਭੈਣ ਜੀ, ਮੈਨੂੰ ਦੋਸ਼ ਦੇਣ ਦੀ ਕੋਈ ਲੋੜ ਨਹੀਂ। ਹੈਪੀ ਆ ਜਾਊਗਾ, ਉਹ ਗੱਡੀ ਖੜਾਉਣ ਗਿਆ, ਤੁਸੀਂ ਉਹਦੇ ਨਾਲ ਹੀ ਗੱਲ ਕਰ ਲਿਓ ਵੀ ਮੇਰੇ ਕੋਲ ਕਿਉਂ ਨਹੀਂ ਆਉਂਦਾ।
ਲੈ।